ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਅੱਜ ਲੈ ਕੇ ਆਏ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ। ਪਹਿਲਾਂ ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆਂਗੀ ਬਟਰ ਕਾਟਨ ਦੇ ਸੂਟ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਹਨਾ, ਤੇ ਉਹਦੇ ਵਿੱਚੋਂ ਬੁਕਿੰਗ ਹੋਈ ਹੋਈ ਹੈਗੀ ਭੈਣਾਂ ਦੀ। ਮੈਂ ਕੁਝ ਕੁ ਸੂਟ ਆਪਣੇ ਕੋਲੇ ਰਹਿ ਗਏ ਸੀ ਪੋਲੀਥੀਨ ਦੇ ਵਿੱਚ ਤੇ ਮੈਂ ਤੁਹਾਨੂੰ ਰੋਲ ਦਿਖਾਏ ਸੀਗੇ ਸਾਰੇ ਉਹ। ਤੇ ਬਟਰ ਕਾਟਨ ਦੇ ਸੂਟ ਨੇਗੇ। ਦੇਖੋ ਜੀ, ਗ੍ਰੀਨ ਕਲਰ ਹੈਗਾ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਇਹ ਵਾਲਾ, ਤੁਸੀਂ ਦੇਖ ਸਕਦੇ ਹੋਗੇ। ਆਲ ਓਵਰ ਲੈਣਾ ਚਾਹੁੰਦੇ ਹੋਗੇ, 3000 ਇਹਦਾ ਪ੍ਰਾਈਸ ਹੈਗਾ। ਮੈਚਿੰਗ ਲਓਗੇ ਤਾਂ ਇਹਦਾ ਪ੍ਰਾਈਸ ਘੱਟ ਹੋ ਜਾਊਗਾ, ਠੀਕ ਹੈ ਜੀ। ਕਿ ਜਿਸ ਤਰ੍ਹਾਂ ਦਾ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋ, ਆਲ ਓਵਰ ਜਾਂ ਮੈਚਿੰਗ, ਤਾਂ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋਗੇ। ਜਿਹੜੀ ਸਲਵਾਰ ਹੈਗੀ, ਆਪਾਂ ਮੋਡਾਲ ਸਿਲਕ ਦੀ ਡਾਈ ਕਰਵਾਵਾਂਗੇ। ਮੈਂ ਡਾਈ ਕੀਤੀ ਹੋਈਆਂ ਸਲਵਾਰਾਂ ਹੁਣ ਤਾਂ ਨਹੀਂ ਲੈ ਕੇ ਆਉਂਦੀ, ਕਈ ਵਾਰ ਭੈਣਾਂ ਨੂੰ ਨਹੀਂ ਪਸੰਦ ਆਉਂਦੀਆਂ ਹੈਗੀਆਂ, ਠੀਕ ਹੈ ਜੀ। ਜੇ ਤੁਹਾਨੂੰ ਕੋਈ ਸਲਵਾਰ ਦਾ ਇਸ਼ੂ ਹੁੰਦਾ ਹੈਗਾ ਵੀ ਇਹ ਲਾਈਟ ਹੈ, ਵੀ ਸਾਨੂੰ ਡਾਰਕ ਚਾਹੀਦੀ ਹੈਗੀ, ਤੁਸੀਂ ਮੈਨੂੰ ਦੱਸ ਦਿਆ ਕਰੋ, ਆਪਾਂ ਉਸ ਤਰ੍ਹਾਂ ਤੁਹਾਨੂੰ ਸੂਟ ਰੈਡੀ ਕਰਵਾ ਕੇ ਦੇ ਦਿਆ ਕਰਾਂਗੇ। ਕਿਉਂਕਿ ਹੁਣ ਮੈਂ ਦੇਖੋ, ਤੁਸੀਂ ਕਹੋਗੇ ਸਾਨੂੰ ਮੈਚਿੰਗ ਸੂਟ ਦੇ ਦਿਓ, ਜੇ ਤੁਸੀਂ ਮੈਨੂੰ ਕਹੋਗੇ ਵੀ ਹਾਂ ਸਾਡਾ ਇਹ ਕਲਰ ਦੀ ਸਲਵਾਰ ਲਾ ਦਿਓ, ਜਾਂ ਤੁਸੀਂ ਗ੍ਰੀਨ ਕਹੋਗੇ ਜਾਂ ਤੁਸੀਂ ਹੋਰ ਕੰਟਰਾਸਟ ਕਹੋਗੇ ਹਨਾ, ਕੁਝ ਵੀ, ਤਾਂ ਆਪਾਂ ਉੱਦਾਂ ਤੁਹਾਨੂੰ ਲਗਾ ਕੇ ਦੇ ਦਾਂਗੇ, ਠੀਕ ਹੈ ਜੀ। ਉਹਦੇ ਵਿੱਚ ਹੁਣ ਮੈਂ ਡਾਈ ਕੀਤੀ ਹੋਈਆਂ ਮੋਡਾਲ ਸਿਲਕ ਦੀਆਂ ਸਲਵਾਰਾਂ ਨਹੀਂ ਲੈ ਕੇ ਆਉਂਦੀ ਹੈਗੀ, ਤਾਂ ਫਿਰ ਤੁਸੀਂ ਆਪਣੀਆਂ ਡਾਈ ਹੀ ਕਰਵਾ ਕੇ ਦਿਆ ਕਰਾਂਗੇ ਤੁਹਾਨੂੰ। ਇਹਦੇ ਵਿੱਚ ਹੈਗੇ ਨੇ ਦੋ ਕਲਰ ਤੇ ਕਾਫੀ ਜ਼ਿਆਦਾ ਸੋਹਣਾ ਸਟੱਫ ਹੈਗਾ, ਟੀਸਟਾ ਦੀ ਕਲੈਕਸ਼ਨ ਹੈਗੀ। ਆ ਦਿਖਾ ਦਿਓ ਸਟੈਂਪ ਸਾਰੀ, ਦੇਖੋ ਜੀ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਗਾ। ਇਹੋ ਜਿਹੇ ਸੂਟ ਭੈਣਾਂ ਕਾਫੀ ਪਸੰਦ ਕਰਦੀਆਂ ਨੇ। ਇਹ ਵੀ ਆਪਾਂ ਬਟਰ ਕਾਟਨ ਦੇ ਵਿੱਚ ਲੈ ਕੇ ਆਇਆਂਗੇ। ਇਹ ਤੇ ਤੁਸੀਂ ਪਤਾ ਕੀ ਹੈ, ਵਰਕ ਵਗੈਰਾ ਵੀ ਕਰਵਾ ਸਕਦੇ ਹੋ ਘੇਰੇ ਤੇ। ਇਹ ਵੀ ਟੀਸਟਾ ਦਾ ਹੀ ਸੂਟ ਹੈਗਾ। ਜਾਂ ਫਿਰ ਤੁਸੀਂ ਇਹਦੀਆਂ ਡਰੈਸਸ ਬਣਵਾਉਣਾ ਚਾਹੁੰਦੇ ਹੋ, ਜਿੱਦਾਂ ਮੈਂ ਪਾਉਣੀ ਹੁੰਦੀ ਆ, ਉਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਸ਼ਰੱਗ ਸੂਟ ਵੀ ਬਣਵਾ ਸਕਦੇ ਹੋਗੇ ਇਹਦੇ, ਜਿੱਦਾਂ ਮੈਂ ਵੀਅਰ ਕੀਤਾ ਹੋਇਆ ਅੱਜ ਸ਼ਰੱਗ ਹਨਾ, ਮੈਂ ਸ਼ਰੱਗ ਵਾਲੀ ਡਰੈਸ ਪਾਈ ਹੋਈ ਹੈਗੀ। ਉਸ ਤਰ੍ਹਾਂ ਜਿੱਦਾਂ ਕਿ ਇਹਦਾ ਇਦਾਂ ਨਾ ਆਪਾਂ ਨੀਚੋਂ ਮਤਲਬ ਡਰੈਸ ਬਣਾ ਦਾਂਗੇ ਵਨ ਪੀਸ ਤੇ ਸ਼ਰੱਗ ਬਣ ਜਾਊਗਾ, ਤੇ ਜਿੱਦਾਂ ਇਹ ਪਲੇਨ ਰਹਿ ਜਾਊਗਾ ਵਿੱਚੋਂ, ਉੱਤੇ ਬਟਨ ਵਗੈਰਾ ਲਗਾ ਕੇ, ਜਿੱਦਾਂ ਮੇਰੇ ਲੱਗੇ ਹੋਏ ਨੇਗੇ ਮਲਟੀ ਕਲਰ ਦੇ ਬਟਨ, ਇੱਦਾਂ ਲਗਾ ਕੇ ਇਹਨੂੰ ਰੈਡੀ ਕਰ ਸਕਦੇ ਆਂਗੇ, ਠੀਕ ਹੈ ਜੀ। ਪਹਿਲਾ ਕਲਰ ਇਹਦੇ ਵਿੱਚ ਇਹ ਸੀਗਾ ਤੇ ਦੂਜਾ ਹੈਗਾ ਮਹਿਰੂਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਦੂਜਾ ਹੈਗਾ ਜੀ ਮਹਿਰੂਨ ਕਲਰ। ਤੁਸੀਂ ਦੇਖ ਸਕਦੇ ਹੋ, ਕਲਰ ਸਾਰੇ ਹੀ ਸੋਹਣੇ ਨੇ, ਇੱਕ ਤੋਂ ਇੱਕ ਹਟ ਕੇ ਕਲਰ ਨੇਗੇ।
ਤੇ ਐਦਾਂ ਦੀ ਵੀ ਮੈਨੂੰ ਪ੍ਰਿੰਟਿੰਗ ਕਾਫੀ ਜ਼ਿਆਦਾ ਸੋਹਣੀ ਲੱਗੀ। ਤੇ ਆਪਾਂ ਹੁਣ ਆਪਣਾ ਇੰਸਟਾਗ੍ਰਾਮ ਤੇ ਵੀ, ਮੈਂ ਤੁਹਾਨੂੰ ਕਹਿਣੀ ਹੁੰਦੀ ਆ ਰੋਜ਼ ਵੀਡੀਓ ਦੇ ਵਿੱਚ, ਆਪਾਂ ਐਕਟਿਵ ਰਿਹਾ ਕਰਾਂਗੇ। ਆਪਾਂ YouTube ਤੇ ਐਕਟਿਵ ਜ਼ਿਆਦਾ ਰਹਿੰਦੇ ਆਂਗੇ, ਉੱਥੇ ਵੀ ਰਿਹਾ ਕਰਾਂਗੇ। ਆ ਸਾਰੇ ਸੂਟ ਦੀ ਆਪਾਂ ਉੱਥੇ ਵੀਡੀਓ ਪਾਇਆ ਕਰਾਂਗੇ। ਆਪਾਂ ਪਹਿਲਾਂ ਵੀ ਜਾਰਜਟ ਦੇ ਸੂਟਾਂ ਦੀ ਪਾਈ ਸੀਗੇ ਨਾ। ਜਿਹੜਾ ਇਹਦਾ ਪ੍ਰਾਈਸ ਹੈਗਾ, ਮੈਨੂੰ ਤੁਸੀਂ WhatsApp ਤੇ ਪੁੱਛ ਲਿਓ ਇਹਨਾਂ ਦਾ ਪ੍ਰਾਈਸ, ਕਿਉਂਕਿ ਹਨਾ ਮੈਂ ਤੁਹਾਨੂੰ ਘੱਟ ਦੱਸਦਾ ਜਾਂ ਵੱਧ ਦੱਸਦਾ ਹਨਾ। ਜੇ ਮੈਂ ਘੱਟ ਦੱਸੂੰਗੀ ਉਹਦੇ ਵਿੱਚ ਮੇਰਾ ਨੁਕਸਾਨ ਹੈ, ਮੈਂ ਵੱਧ ਦੱਸੂੰਗੀ ਤਾਂ ਤੁਹਾਡਾ ਨੁਕਸਾਨ ਹੈ। ਸੋ ਹਨਾ ਮੈਨੂੰ WhatsApp ਤੇ ਪੁੱਛ ਲਿਓ ਇਹਨਾਂ ਦਾ ਪ੍ਰਾਈਸ। ਤੇ ਇਹ ਆਲ ਓਵਰ ਹੀ ਲਿਓ, ਆਲ ਓਵਰ ਜ਼ਿਆਦਾ ਸੋਹਣੇ ਲੱਗਦੇ ਨੇਗੇ। ਤੇ ਦੂਜਾ ਕਲਰ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲਾ ਹੈਗਾ, ਲਾਈਟ ਕਲਰ ਹੈਗਾ। ਦੇਖੋ ਜੀ, ਇਹਦੇ ਨਾਲ ਦੁਪੱਟਾ ਤੁਸੀਂ ਟਾਈ ਐਂਡ ਡਾਈ ਵੀ ਰਖਵਾ ਸਕਦੇ ਹੋ, ਇੱਕ ਬੇਸ ਦਾ ਵੀ ਰਖਵਾ ਸਕਦੇ ਹੋ, ਜਿੱਦਾਂ ਤੁਹਾਨੂੰ ਪਸੰਦ ਹੈਗਾ ਉਸ ਤਰ੍ਹਾਂ ਤੁਸੀਂ ਦੁਪੱਟਾ ਲੈ ਸਕਦੇ ਹੋਗੇ ਇਹਦਾ। ਤੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਜਿਹੜੇ ਇਹ ਸੂਟ ਨੇਗੇ, ਇਹ ਵੀ ਆਪਣੇ ਕੋਲੇ ਦੋ ਅਵੇਲੇਬਲ ਨੇਗੇ, ਕਾਫੀ ਜ਼ਿਆਦਾ ਸੋਹਣੇ। ਜਿਹੜੇ ਭੈਣਾਂ ਦੇ ਬਾਹਰ ਤੋਂ ਆਰਡਰ ਚੱਲ ਰਹੇ ਨੇਗੇ, ਆਪਣੀ ਤੁਸੀਂ ਸੂਟ ਨਾਲ ਹੁੰਦੇ ਰਖਵਾ ਸਕਦੇ ਹੋਗੇ। ਤੇ ਜਿੱਦਾਂ ਕਿ ਉਹ ਸੂਟ ਤੁਹਾਡੇ ਪਹਿਲਾਂ ਵਾਲੇ ਸਟਿਚਿੰਗ ਹੋਣ ਲਈ ਗਏ ਹੋਏ ਨੇਗੇ, ਉੱਦਾਂ ਵਿੱਚ ਹੀ ਆਪਾਂ ਕਰਕੇ ਦੇ ਦਾਂਗੇ ਤੁਹਾਨੂੰ ਸਟਿਚ ਨਾਲ ਹੀ ਉਹਨਾਂ ਸੂਟਾਂ ਦੇ। ਲਓ ਜੀ, ਦੁਪੱਟੇ ਦੀ ਵੈਰਾਈਟੀ ਆਪਣੇ ਕੋਲੇ ਹਰ ਤਰ੍ਹਾਂ ਦੀ ਹੈਗੀ ਹੈ। ਤੁਸੀਂ ਸੈਮੀ ਦੇ ਵਿੱਚ ਵੀ ਲੈ ਸਕਦੇ ਹੋਗੇ, ਫੁੱਲ ਪਿਓਰ ਦੇ ਵਿੱਚ ਵੀ ਲੈ ਸਕਦੇ ਹੋਗੇ। ਜਿੱਦਾਂ ਤੁਹਾਡੀ ਚੁਆਇਸ ਹੈਗੀ, ਤੁਸੀਂ ਉਸ ਤਰ੍ਹਾਂ ਸੂਟ ਨੂੰ ਆਪਣੀ ਚੁਆਇਸ ਅਨੁਸਾਰ ਰੈਡੀ ਕਰਵਾ ਸਕਦੇ ਹੋਗੇ। ਜੇ ਤੁਸੀਂ ਫੁੱਲ ਪਿਓਰ ਕਮਲ ਦਾ ਦੁਪੱਟਾ ਕਹੋਗੇ ਤਾਂ ਆਪਾਂ ਤੁਹਾਨੂੰ ਉਹ ਵੀ ਲਗਾ ਕੇ ਦੇਵਾਂਗੇ। ਜੇ ਤੁਸੀਂ ਤੁਹਾਡਾ ਇੰਨਾ ਬਜਟ ਨਹੀਂ, ਤੁਸੀਂ ਉਹ ਕਰਨਾ ਹੈਗਾ, ਫਿਰ ਤੁਸੀਂ ਸੈਮੀ ਦੇ ਵਿੱਚ ਹਨਾ। ਜਿਹੜੀਆਂ ਭੈਣਾਂ ਮਤਲਬ ਜ਼ਿਆਦਾ ਮਤਲਬ ਹਾਈ ਸੂਟ ਨਹੀਂ ਉਹ ਕਰ ਸਕਦੀਆਂ ਹੈਗੀਆਂ, ਤਾਂ ਤੁਸੀਂ ਸੈਮੀ ਦੇ ਵਿੱਚ ਦੁਪੱਟਾ ਲਗਾ ਲਿਆ ਕਰੋ, ਫਿਰ ਵੀ ਕਾਫੀ ਫਰਕ ਪੈ ਜਾਂਦਾ ਹੁੰਦਾ ਰੇਟ ਦੇ ਵਿੱਚ। ਇਹ ਹੈਗੇ ਸੀ ਜੀ ਜਾਰਜਟ ਦੇ 1050 ਵਾਲੇ ਪ੍ਰਿੰਟ। ਕੁਛ ਕੁ ਕਲਰ ਰਹਿ ਗਏ ਤੇ ਮੈਂ ਪਹਿਲਾਂ ਦਿਖਾਏ ਸੀ ਕਿ ਤੁਸੀਂ ਇਹ ਕਲਰ ਦੇਖੋ, ਤੇ ਇਹ ਮੈਂ ਦਿਖਾ ਚੁੱਕੀ ਹਾਂ ਸ਼ਾਇਦ ਤੁਹਾਨੂੰ, ਤੇ ਮੈਂ ਇਹ ਸੂਟ ਨਹੀਂ ਦਿਖਾਇਆ ਹੈਗਾ ਸ਼ਾਇਦ ਤੁਹਾਨੂੰ। ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ, ਬਲੈਕ ਦਾ ਕੰਬੀਨੇਸ਼ਨ ਪਿੰਕ ਨਾਲ ਹਨਾ, ਕਿੰਨੇ ਸੋਹਣੇ ਪ੍ਰਿੰਟ ਨੇਗੇ ਵਿੱਚ, ਸਾਰਾ ਮਲਟੀ ਕਲਰ ਦਾ ਸੂਟ ਹੈਗਾ, ਤੁਸੀਂ ਲੈ ਸਕਦੇ ਹੋਗੇ। ਤੇ ਇੱਕ ਇਹਦੇ ਵਿੱਚ ਜਿਹੜਾ ਕਲਰ ਹੈਗਾ ਬਲੂ ਵੀ ਆਇਆ ਹੈਗਾ, ਦੇਖੋ ਜੀ।
ਬਾਕੀ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕੀ ਹਾਂਗੀ ਸਾਰੇ ਸੂਟ। 1000 ਇਹਨਾਂ ਦਾ ਪ੍ਰਾਈਸ, 50 ਪ੍ਰਾਈਸ ਹੈਗਾ। ਤੁਹਾਨੂੰ ਮਤਲਬ ਸੂਟ ਮਿਲ ਜਾਣਗੇ, ਮਤਲਬ ਜੇ ਤੁਹਾਨੂੰ ਇਹਦੇ ਵਿੱਚ ਹੋਰ ਸੂਟ ਵੀ ਚਾਹੀਦਾ ਹੋਇਆ ਇੱਕ ਅੱਧਾ, ਉਹ ਵੀ ਮਿਲ ਜੂਗਾ। ਇਹਦੇ ਵਿੱਚ ਵੀ ਤੁਹਾਨੂੰ ਹੋਰ ਸੂਟ ਚਾਹੀਦਾ ਹੋਊਗਾ, ਉਹ ਵੀ ਆਪਣੇ ਕੋਲੇ ਹੈਗਾ ਅਵੇਲੇਬਲ। ਇਹਦੇ ਵਿੱਚ ਵੀ ਚਾਹੀਦਾ ਹੋਊਗਾ, ਉਹ ਵੀ ਆਪਣੇ ਕੋਲੇ ਹੈਗਾ ਅਵੇਲੇਬਲ। ਤੁਸੀਂ ਜਿਸ ਤਰ੍ਹਾਂ ਦਾ ਵੀ ਸੂਟ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋ, ਠੀਕ ਹੈ ਜੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਸਾਡੀ ਪਸੰਦ ਆਈ ਹੋਊਗੀ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਇੰਨੀ ਸਪੋਰਟ ਕਰੀ ਹੈ ਨਾ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਅੱਜ ਵਾਲੀ ਕਲੈਕਸ਼ਨ ਇੰਨੀ ਸੀਗੀ ਤੇ ਆਪਣਾ ਫਾਸਟਲੀ ਆਰਡਰ ਕਰ ਦਿਓ। ਸਟਿਚਿੰਗ ਆਪਣੇ ਕੋਲੇ ਅਵੇਲੇਬਲ ਹੈਗੀ ਹੈ। ਜੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋਗੇ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਜਿਸ ਤਰ੍ਹਾਂ ਵੀ ਤੁਹਾਡਾ ਦਿਲ ਕਰਦਾ, ਉਸ ਤਰ੍ਹਾਂ ਸੂਟ ਲੈ ਸਕਦੇ ਹੋਗੇ, ਠੀਕ ਹੈ ਜੀ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।